ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਆਪਣਾ ਰੈਡੀ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਤੁਸੀਂ ਸਾਡੇ ਵਾਲੇ ਡਿਜ਼ਾਈਨ ਦੇਖਣੇ ਹੁੰਦੇ ਨੇ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੋਂ ਸਾਡੀ insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਡਿਜ਼ਾਈਨ ਨਾਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਜ਼ਿਆਦਾ ਸੋਹਣੇ, ਆਪਾਂ ਵਧੀਆ ਸੂਟ ਤੁਹਾਡੇ ਲਈ ਲੈ ਕੇ ਆਏ ਆਂਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ, ਇਹ ਆਪਣਾ ਟੈਬੀ ਸਿਲਕ ਦਾ ਸੂਟ ਹੈਗਾ। ਇਹ ਵਾਲਾ ਆਪਣਾ ਘੇਰੇ ਦੇ ਉੱਪਰ ਆਪਣਾ ਸਟਾਰ ਵਾਲਾ ਡਿਜ਼ਾਈਨ ਹੈ ਇਹ। ਇਹਦੇ ਨਾਲ ਤੁਸੀਂ ਕਾਫੀ ਸਾਡੇ ਸੂਟ ਦੇਖੇ ਹੋਣਗੇ। ਆਪਣਾ ਕਲਰਫੁਲ ਥ੍ਰੈਡ ਦੇ ਨਾਲ ਵੀ ਇਹ ਹੋਇਆ ਹੋਇਆ ਹੈਗਾ ਵਰਕ ਤੇ ਆਪਣਾ ਇੱਕ ਥ੍ਰੈਡ, ਜ਼ਿਆਦਾਤਰ ਬਲੈਕ ਥ੍ਰੈਡ ਦੇ ਨਾਲ ਹੀ ਇਹ ਵਰਕ ਜ਼ਿਆਦਾ ਹੋਇਆ ਹੋਇਆ ਸੂਟਾਂ ਦੇ ਉੱਪਰ। ਫੈਬਰਿਕ ਅਲੱਗ-ਅਲੱਗ ਤਿਆਰ ਨੇ। ਸਟਾਰ ਵਾਲਾ ਆਪਾਂ ਨੇ ਵਰਕ ਕਰਵਾਇਆ। ਦੇਖੋ, ਘੇਰੇ ਦੇ ਉੱਪਰ ਐਦਾਂ ਸਟਾਰ ਵਾਲਾ ਵਰਕ ਆ ਜਾਊਗਾ, ਐਦਾਂ ਘੇਰੇ ਦੇ ਉੱਪਰ ਆ ਜਾਊਗਾ ਤੇ ਖੂੰਜਿਆਂ ਦੇ ਉੱਪਰ ਆਹ ਵਾਲੇ ਫਲਾਰ ਆ ਜਾਣਗੇ, ਸਟਾਰ ਆ ਜਾਣਗੇ। ਇਹਦੇ ਨੈਕ ਦੇ ਉੱਪਰ ਵੀ ਦੇਖੋ ਇਹ ਵਾਲਾ ਵਰਕ ਐਵੇਂ ਹੈਗਾ, ਨੈਕ ਦੇ ਉੱਪਰ ਵਰਕ ਆ ਗਿਆ ਤੇ ਫਿਰ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ। ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੀਆਂ ਬਾਹਾਂ ਦੇ ਉੱਪਰ ਆ, ਇਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਇੱਧਰ ਇਹਦੀ ਬਾਟਮ ਦਾ ਵਰਕ ਹੈਗਾ, ਸਲਵਾਰ ਦੇ ਉੱਪਰ ਐਵੇਂ ਵਰਕ ਹੋਇਆ ਹੈ। ਇੱਕ ਥ੍ਰੈਡ ਦੇ ਨਾਲ ਹੀ ਆਪਣਾ ਇਹ ਵਰਕ ਹੋਇਆ ਹੈ। ਇਹ ਸਲਵਾਰ ਦੇ ਉੱਪਰ ਵਰਕ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈਗਾ ਆਪਣਾ। ਨਾਲ ਇਹਦੇ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਜਿਹੜਾ ਰੈਡੀ ਕਰਵਾਇਆ ਹੈਗਾ। ਆਪਣੇ ਜਿਹੜਾ ਕਲਰ ਹੈਗਾ, ਬਲੈਕ ਕਲਰ ਹੈਗਾ ਜਿਹੜਾ, ਇਹ ਸਾਰੇ ਦੁਪੱਟੇ ਦੇ ਵਿੱਚ ਪਵਾਇਆ ਹੈਗਾ। ਜਿਹੜਾ ਸੂਟ ਨਾਲ ਦਾ ਕਲਰ ਹੈਗਾ, ਇਹ ਆਪਣੇ ਦੁਪੱਟੇ ਦੇ ਫੋਰ ਸਾਈਡ ਰੱਖਿਆ ਹੈਗਾ। ਫੋਰ ਸਾਈਡ ਆਪਾਂ ਨੇ ਸੂਟ ਨਾਲ ਦਾ ਕਲਰ ਰੱਖਿਆ ਹੈਗਾ। ਬਾਕੀ ਜਿਹੜਾ ਆਪਣਾ ਆਹ ਹੈਗਾ, ਆਹ ਵਾਲਾ ਕਲਰ ਹੈ, ਗਾਜਰੀ ਕਲਰ ਹੈ, ਫੋਰ ਸਾਈਡ ਆ ਤੇ ਬਲੈਕ ਕਲਰ ਆ ਜਿਹੜਾ ਇਹਦੇ ਸੈਂਟਰ ਦੇ ਵਿੱਚ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ, ਦੁਪੱਟਾ ਸਾਰਾ ਤਿਆਰ ਹੋਇਆ ਹੈਗਾ, ਬਿਲਕੁਲ ਪੂਰਾ ਵਧੀਆ ਪਾਰਟੀ ਵੇਅਰ ਸੂਟ ਆਪਣਾ। ਦੇਖੋ, ਮਸ਼ੀਨ ਵਰਕ ਦੇ ਵਿੱਚ ਵੀ ਆਪਾਂ ਐਦਾਂ ਤਿਆਰ ਕਰਵਾ ਸਕਦੇ ਹਾਂ ਪਾਰਟੀ ਵੇਅਰ ਆਪਣੇ। ਵਧੀਆ ਪਾਰਟੀ ਵੇਅਰ ਜਿਹੜਾ ਆਪਣਾ ਦੁਪੱਟਾ ਹੈਗਾ ਤੇ ਆਪਣਾ ਸੂਟ ਹੈਗਾ। ਤੁਸੀਂ ਜਿਵੇਂ ਇਹਨੂੰ ਹੋਰ ਇਹਦੇ ਵਿੱਚ ਕੁਝ ਐਡ ਵਗੈਰਾ ਕਰਵਾਉਣਾ ਗਾ, ਐਡ ਕਰਵਾਉਣ ਨੂੰ ਵੈਸੇ ਤਾਂ ਕੁਝ ਆਪਾਂ ਨੂੰ ਲੱਗ ਨਹੀਂ ਰਿਹਾ। ਜੇ ਕਿਸੇ ਨੂੰ ਹੋਰ ਹੈਵੀ ਵਰਕ ਨਾ ਵਿੱਚ ਬੂਟੀ ਵਗੈਰਾ ਐਡ ਕਰਵਾਉਣੀ ਤਾਂ ਕਰਵਾ ਸਕਦੇ ਹੋ। ਬਾਹਾਂ ਦਾ ਵਰਕ ਵੀ ਤੁਸੀਂ ਐਦਾਂ ਆਪਣਾ ਲੈ ਸਕਦੇ। ਇਹ ਤਾਂ ਅਸੀਂ ਕਫ ਵਾਲੀ ਬਾਂਹ ਕਰਵਾਉਣੀ ਸੀ ਨਾ। ਦੇਖੋ, ਜੇ ਆਪਾਂ ਕਫ ਵਾਲੀ ਬਾਂਹ ਕਰਵਾਉਣੀ ਤਾਂ ਕਰਕੇ ਆਪਾਂ ਬਾਂਹ ਦੇ ਉੱਪਰ ਆਹ ਵਾਲਾ ਵਰਕ ਕਰਵਾਇਆ, ਫਲਾਰ ਨਹੀਂ ਰੱਖਿਆ, ਕਿਉਂਕਿ ਜੇ ਆਪਾਂ ਫਲਾਰ ਰੱਖਦੇ ਤਾਂ ਆਪਣੀ ਇਹ ਕਫ ਵਾਲੀ ਬਾਂਹ ਨਹੀਂ ਸੀ ਬਣਨੀ ਹੈਗੀ। ਜੇ ਆਪਾਂ ਸਿੰਪਲ ਬਾਂਹ ਰੈਡੀ ਕਰਵਾਉਣੀ, ਫਿਰ ਆਪਾਂ ਐਦਾਂ ਵਰਕ ਕਰਵਾ ਸਕਦੇ ਹਾਂ। ਜਿਵੇਂ ਇਹਦੀ ਮੂਹਰੀ ਦੇ ਉੱਪਰ ਵਰਕ ਹੋਇਆ ਹੈਗਾ, ਆਪਾਂ ਉੱਦਾਂ ਬਾਂਹ ਦੇ ਉੱਪਰ ਕਰਵਾ ਸਕਦੇ ਹਾਂ। ਜਿਵੇਂ ਤੁਹਾਨੂੰ ਪਸੰਦ ਹੋਇਆ, ਟਿਸ਼ੂ ਤੇ, ਕਰੇਪ ਤੇ, ਹਨਾ, ਵਧੀਆ ਪਾਰਟੀ ਵੇਅਰ ਤੁਸੀਂ ਫੈਬਰਿਕ ਆਪਣਾ ਯੂਜ਼ ਕਰਕੇ ਸੇਮ ਡਿਜ਼ਾਈਨ ਦੇ ਨਾਲ, ਸੇਮ ਵਰਕ ਦੇ ਨਾਲ, ਸੇਮ ਥ੍ਰੈਡ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਦੇਖੋ ਜਿਹੜਾ ਆਪਾਂ ਇਹ ਸੂਟ ਰੈਡੀ ਕਰਵਾਇਆ, ਇਹ ਆਪਣਾ ਟਾਈ ਡਾਈ ਵਾਲਾ ਸੂਟ ਹੈਗਾ। ਜੋਰਜੱਟ ਫੈਬਰਿਕ ਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ ਹੈਗਾ। ਟਾਈ ਡਾਈ ਦਾ ਆਪਣਾ ਸੂਟ ਦੇਖੋ ਤਿਆਰ ਹੋਇਆ ਹੈਗਾ ਇੱਦਾਂ। ਟਾਈ ਡਾਈ ਜਿਹੜੀ ਆਪਾਂ ਜਿਹੜੀ ਇਹ ਦੋ ਕਲਰ ਦੀ ਕਰਵਾਈ ਹੈ, ਰਸਟ ਤੇ ਜਿਹੜਾ ਸ਼ਰਦਈ ਕਲਰ ਹੈਗਾ, ਜਿਹਨੂੰ ਆਪਾਂ ਡਾਰਕ ਸਕਾਈ ਕਲਰ ਕਹਿ ਦਿੰਦੇ ਹਾਂ ਜਾਂ ਫਰੋਜੀ ਕਲਰ ਕਹਿੰਦੇ ਹੁੰਦੇ ਆ, ਉਹਦਾ ਆਪਾਂ ਨੇ ਕੰਬੀਨੇਸ਼ਨ ਰੱਖਿਆ। ਦੇਖੋ ਇਹਦਾ ਐਦਾਂ ਆਪਾਂ ਸਾਰੀ ਸ਼ਰਟ ਐਵੇਂ ਡਾਈ ਕਰਵਾਈ ਹੈ। ਜਿਹੜਾ ਘੇਰੇ ਤੇ ਸੀਗਾ ਸਿਰਫ ਆਪਾਂ ਨੇ ਰਸਟ ਰੱਖਿਆ ਹੈਗਾ ਤੇ ਇਹਦੇ ਉੱਪਰ ਆਪਾਂ ਨੇ ਇਹਦਾ ਵਰਕ ਕਰਵਾ ਲਿਆ। ਦੇਖੋ ਆਹ ਵਾਲਾ ਵਰਕ ਹੋਇਆ ਹੈਗਾ, ਹੋਰ ਇਹਦੇ ਗਲੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ। ਐਦਾਂ ਹੀ ਦੇਖੋ ਇਹਦੇ ਸੇਮ ਬਾਹਾਂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਬਾਹਾਂ ਦੇ ਉੱਪਰ ਵਰਕ ਹੈ। ਕਾਫੀ ਸੋਹਣਾ ਵਧੀਆ ਆਪਣਾ ਸੂਟ ਤਿਆਰ ਹੋਇਆ ਜੋਰਜੱਟ ਫੈਬਰਿਕ ਤੇ। ਟਾਈ ਡਾਈ ਦੀ ਫਿਨਿਸ਼ਿੰਗ ਜੋਰਜੱਟ ਫੈਬਰਿਕ ਤੇ ਵਧੀਆ ਹੁੰਦੀ ਹੈ, ਟੈਬੀ ਸਿਲਕ ਤੇ ਆਉਂਦੀ ਤੇ ਮਸਲੀਨ ਤੇ ਆਉਂਦੀ ਹੈ। ਤਿੰਨੇ ਫੈਬਰਿਕ ਪੂਰੇ ਵਧੀਆ ਨੇ, ਬੈਸਟ ਨੇਗੇ ਆਪਾਂ ਜੇ ਟਾਈ ਡਾਈ ਸੂਟ ਰੈਡੀ ਕਰਵਾਉਣਾ ਗਾ। ਨਾਲ ਦੇਖੋ ਇਹਦੀ ਆਹ ਬਾਟਮ ਆਗੀ ਐਦਾਂ। ਹਾਂਜੀ, ਦੇਖੋ ਨਾਲ ਆਪਾਂ ਆਹ ਬਾਟਮ ਰੈਡੀ ਕਰਵਾਈ ਹੈ। ਦੇਖੋ ਐਵੇਂ ਸਾਰੀ ਇਹ ਸੂਟ ਨਾਲ ਦੀ ਡਾਈ ਹੋਈ ਹੋਈ ਹੈਗੀ ਉੱਪਰੋਂ, ਤੇ ਮੂਰੀਆਂ ਦੇ ਉੱਪਰ ਆਪਾਂ ਨੇ ਇਦਾਂ ਹੀ ਰਸਟ ਕਲਰ ਰੱਖਿਆ ਸੀ ਜਿਵੇਂ ਆਪਾਂ ਸ਼ਰਟ ਦੇ ਰੱਖਿਆ ਗਾ। ਦੇਖੋ ਸਾਰੀ ਇਹ ਆਪਣੇ ਇਹਦਾ ਬਾਟਮ ਰੈਡੀ ਹੋਈ ਹੋਈ ਹੈਗੀ ਤੇ ਆਪਾਂ ਸ਼ਰਟ ਦੇ ਘੇਰੇ ਦੇ ਉੱਪਰ ਵਰਕ ਕਰਾ ਲਿਆ, ਬਾਹਾਂ ਦੇ ਉੱਪਰ ਵਰਕ ਕਰਾ ਲਿਆ। ਨਾਲ ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਸਾਰਾ ਦੁਪੱਟਾ ਆਪਾਂ ਨੇ ਦੇਖੋ ਇਦਾਂ ਫਰੋਜੀ ਰੱਖਿਆ ਹੈਗਾ, ਵਿੱਚੋਂ ਫਰੋਜੀ ਰੱਖ ਕੇ ਤੇ ਲੜਾਂ ਤੋਂ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ ਰਸਟ ਸ਼ੇਡ ਦਾ। ਇਦਾਂ ਰਸਟ ਸ਼ੇਡ ਦਾ ਆਪਾਂ ਨੇ ਟਾਈ ਡਾਈ ਕਰਵਾਇਆ ਤੇ ਰਸਟ ਆਪਾਂ ਇਹਨੂੰ ਲਾਤੀ ਲੇਸ ਹੈ, ਰਸਟ ਕਲਰ ਦੀ ਲੇਸ ਲਗਾਈ ਹੈ। ਤੁਸੀਂ ਆਪਣਾ ਹਨਾ ਇੱਕ ਕਲਰ ਦਾ ਕਰਵਾਉਣਾ ਦੁਪੱਟਾ ਇੱਕ ਕਲਰ ਦਾ ਵੀ ਕਰਵਾ ਸਕਦੇ ਹੋ, ਐਦਾਂ ਟਾਈ ਡਾਈ ਦੇ ਨਾਲ ਤਿਆਰ ਕਰਵਾਉਣਾ ਟਾਈ ਡਾਈ ਨਾਲ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਟੈਬੀ ਸਿਲਕ ਦੀ ਫੈਬਰਿਕ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਗ੍ਰੀਨ ਪਿਸਤਾ ਜਿਹਾ ਕਲਰ ਹੈਗਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ ਇਹ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਵਧੀਆ ਪਾਰਟੀ ਵੀਅਰ ਸੂਟ ਆਪਣਾ ਗਰਮੀਆਂ ਦੇ ਲਈ ਹਨਾ, ਤੁਸੀਂ ਇਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਦੇਖੋ ਮਸ਼ੀਨ ਵਰਕ ਦੇ ਵਿੱਚ ਤਿਆਰ ਆਪਣਾ ਇਹ, ਕਿੰਨਾ ਸੋਹਣਾ ਦੇਖੋ ਆਪਣਾ ਕਲਰ ਹੈਗਾ ਇਹ। ਦੇਖੋ ਇਹ ਹੈਗਾ ਚਾਕ ਘੇਰੇ ਦੇ ਉੱਪਰ ਵਰਕ ਤੇ ਇਹਦੇ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂ ਐਦਾਂ। ਬਾਂਹ ਦੇ ਉੱਪਰ ਦੇਖੋ ਆਪਣੇ ਦਾ ਪੈਚ ਲਾ ਕੇ ਵਰਕ ਹੋਇਆ ਹੈਗਾ। ਮੈਰੂਨ ਕਲਰ ਦਾ ਆਪਾਂ ਨੇ ਪੈਚ ਲਗਾਇਆ, ਫਿਰ ਇਹਦੀ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਆਪਣਾ ਨਾਲ ਚਾਹੋ ਤਾਂ ਬਾਟਮ ਤੇ ਵਰਕ ਐਡ ਕਰਵਾ ਸਕਦੇ ਹੋ, ਪੈਚ ਵਾਲਾ ਵੀ ਕਰਵਾ ਸਕਦੇ ਹੋ, ਵਿਦਆਊਟ ਪੈਚ ਵੀ ਕਰਵਾ ਸਕਦੇ ਹੋ। ਵੈਸੇ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਵੀ ਤੁਸੀਂ ਜੋ ਵੀ ਬਾਟਮ ਤੇ ਵਰਕ ਕਰਵਾਉਣਾ ਹੋਊਗਾ ਨਾ ਤਾਂ ਵਿਦਆਊਟ ਪੈਚ ਹੀ ਕਰਵਾਓ, ਕਿਉਂਕਿ ਵਿਦਆਊਟ ਪੈਚ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਬਾਟਮ ਤੇ ਵਰਕ। ਤੇ ਨਾਲ ਪਿਓਰ ਚਨੂਨ ਦਾ ਦੇਖੋ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਇਦਾਂ ਹੀ ਮਹਿਰੂਨ ਲੇਸ ਦੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕਿੰਨਾ ਸੋਹਣਾ ਦੇਖੋ ਆਪਣਾ ਸੂਟ ਇਹ ਬਣ ਕੇ ਤਿਆਰ। ਕਲਰ ਵੀ ਬਹੁਤ ਸੋਹਣਾ ਸੂਟ ਦਾ ਤੇ ਬਾਕੀ ਇਹ ਤੇ ਮੈਰੂਨ ਸ਼ੇਡ ਜੱਚ ਵੀ ਬਹੁਤ ਰਿਹਾ ਹੈਗਾ। ਅਦਰਵਾਈਜ਼ ਇਹ ਕਿਸੇ ਹੋਰ ਕਲਰ ਤੇ ਇੰਨਾ ਜੱਚਦਾ ਜਿੰਨਾ ਹੀ ਇਸ ਕਲਰ ਤੇ ਜੱਚ ਰਿਹਾ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਦੀ ਚੋਇਸ ਕਰ ਸਕਦੇ ਹੋ, ਵਰਕ ਦੀ ਚੋਇਸ ਕਰ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੋਈ ਸਾਰੀ ਡਿਟੇਲ ਆਪਣੀ ਭੇਜ ਕੇ ਸਾਨੂੰ ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ ਇਹ ਆਰੀ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ ਤੇ ਟੈਬੀ ਸਿਲਕ ਦੀ ਆਪਣੀ ਇਹਦੀ ਫੈਬਰਿਕ ਹੈ। ਦੇਖੋ ਆਰੀ ਵਰਕ ਦਾ ਆਪਣਾ ਗੋਲਡਨ ਕਲਰ ਦੀ ਆਰੀ ਨਾਲ ਦੇਖੋ ਇਹਦੇ ਵਰਕ ਹੋਇਆ ਹੈਗਾ ਤੇ ਇੱਦਾਂ ਦੇਖੋ ਇਹਦੇ ਆ ਗਿਆ ਸੈਂਟਰ ਪੈਨਲ ਆ ਗਏ ਆਰੀ ਨਾਲ ਤੇ ਇਹਦੇ ਬਾਜੂ ਦਾ ਵਰਕ ਆ ਜਿਹੜਾ ਹੈਵੀ ਆ। ਦੇਖੋ ਇਹ ਵਾਲਾ ਬਾਜੂ ਦਾ ਵਰਕ ਆ, ਕਾਫੀ ਹੈਵੀ ਵਰਕ ਆ ਦੇਖੋ ਬਾਜੂ ਦੇ ਉੱਪਰ, ਮੂਹਰੀ ਦੇ ਉੱਪਰ ਆ ਗਿਆ ਤੇ ਐਦਾਂ ਦੇਖੋ ਉੱਪਰ ਤੱਕ ਆਊਗਾ ਵਰਕ। ਇਹ ਇਹ ਬਾਜੂ ਦਾ ਵਰਕ ਆ ਗਿਆ ਤੇ ਸੈਂਟਰ ਪੈਨਲ ਇਹਦੇ, ਤੇ ਇੱਧਰ ਦੇਖੋ ਇਹਦੀ ਬਾਟਮ ਦਾ ਵਰਕ ਆ ਗਿਆ। ਇਹ ਆਰੀ ਵਰਕ ਦਾ ਸੂਟ ਹੈਗਾ ਆਪਣਾ। ਤੁਸੀਂ ਆਰੀ ਵਰਕ ਦੇ ਇਦਾਂ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਗੋਲਡਨ ਕਲਰ ਦੀ ਆਰੀ ਨਾਲ ਆਪਾਂ ਵਰਕ ਕਰਵਾਇਆ ਹੈਗਾ। ਜੇ ਇਹਨੂੰ ਹੈਂਡ ਦਾ ਟੱਚ ਦਵਾਉਣਾ, ਜਿਵੇਂ ਆਪਾਂ ਆਰੀ ਹੈਂਡ ਦਾ ਮਿਕਸ ਸੂਟ ਨਹੀਂ ਕਹਿੰਦੇ ਹੁੰਦੇ, ਤਾਂ ਉਹਨੂੰ ਆਪਾਂ ਹੈਂਡ ਦਾ ਟੱਚ ਦੇ ਕੇ ਸੂਟ ਦਵਾ ਸਕਦੇ ਹਾਂ, ਸੌਰੀ ਵਰਕ ਕਰਵਾ ਸਕਦੇ ਹਾਂ। ਇਹ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ, ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਐਦਾਂ ਆਪਾਂ ਨੇ ਇਹਨੂੰ ਫਿਨਿਸ਼ਿੰਗ ਉਹਦੇ ਨਾਲ ਦਿੱਤੀ ਹੈ ਗੋਟਾ ਪੱਤੀ ਵਗੈਰਾ ਨਾਲ। ਦੇਖੋ ਕਿੰਨਾ ਸੋਹਣਾ ਆਪਾਂ ਨੇ ਦੁਪੱਟਾ ਤਿਆਰ ਕੀਤਾ ਹੈਗਾ, ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਕਲਰ ਤੇ ਵੀ ਬਹੁਤ ਜੱਚ ਰਿਹਾ। ਜੇ ਤੁਸੀਂ ਆਰੀ ਵਰਕ ਦਾ ਸੂਟ ਤਿਆਰ ਕਰਵਾਉਣਾ, ਪਹਿਲਾਂ ਵੀ ਮੈਂ ਤੁਹਾਨੂੰ ਕਾਫੀ ਵੀਡੀਓ ਵਿੱਚ ਦੱਸਿਆ ਹੈਗਾ ਵੀ ਜੇ ਕੱਲੀ ਆਰੀ ਦਾ ਸੂਟ ਆਪਾਂ ਨੇ ਤਿਆਰ ਕਰਵਾਉਣਾ, ਤੁਸੀਂ ਡਾਰਕ ਕਲਰ ਤੇ ਤਿਆਰ ਕਰਵਾਓ, ਕਿਉਂਕਿ ਲਾਈਟ ਕਲਰ ਦੇ ਵਿੱਚ ਹੀ ਆਰੀ ਵੜ ਜਾਂਦੀ ਹੈਗੀ, ਉਹ ਇੰਨਾ ਸੋਹਣਾ ਨਹੀਂ ਲੱਗਦਾ ਹੈਗਾ ਜਿੰਨਾ ਆਪਾਂ ਨੂੰ ਡਾਰਕ ਕਲਰ ਦੇ ਉੱਪਰ ਆਰੀ ਉੱਠਦੀ ਹੈ ਨਾ। ਦੇਖੋ ਹੁਣ ਇਹੀ ਸੂਟ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਉੱਠ ਰਿਹਾ ਹੈਗਾ, ਫੱਬ ਰਿਹਾ, ਮਤਲਬ ਗ੍ਰੇਸ ਆ ਰਹੀ ਹੈ ਕਾਫੀ ਇਹਦੇ ਵਰਕ ਦੀ। ਇਹਦਾ ਤੁਸੀਂ ਆਪਣਾ ਹਨਾ ਡਾਰਕ ਕਲਰ ਦੇ ਉੱਪਰ ਹੀ ਇਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਸੋਹਣਾ ਆਪਣਾ ਆਰੀ ਵਰਕ ਦਾ ਸੂਟ ਤਿਆਰ ਹੈਗਾ। ਕਲਰ ਕੰਟਰਾਸਟ ਆਪਣਾ ਕੋਈ ਵੀ ਦੱਸ ਕੇ ਤੁਸੀਂ ਸੇਮ ਟੂ ਸੇਮ ਦਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਵਾਲੀ ਆਪਣੀ ਜਿਹੜੀ ਫੈਬਰਿਕ ਆ ਟੈਬੀ ਸਿਲਕ ਦੀ ਹੈਗੀ ਤੇ ਡਾਰਕ ਪੀਚ ਕਲਰ ਹੈ ਇਹਦਾ, ਤੇ ਆਪਣੇ ਤਿਆਰ ਆ ਜਿਹੜਾ ਇਹ ਕਰਵਾਇਆ ਮਸ਼ੀਨ ਵਰਕ ਦੇ ਵਿੱਚ। ਡਾਰਕ ਪੀਚ ਕਲਰ ਹੈਗਾ, ਪਿੰਕ ਪੀਚ ਕਲਰ ਕਹਿ ਜਾਂਦੇ ਜਿਹਨੂੰ ਆਪਾਂ। ਇਹ ਆਪਾਂ ਜ਼ਿਆਦਾ ਪੀਚ ਕਲਰ ਵੀ ਨਹੀਂ ਹੈਗਾ, ਇਹ ਪਿੰਕ ਪੀਚ ਦੀ ਟੋਨ ਦੇ ਵਿੱਚ ਆ ਜਾਂਦਾ ਹੈਗਾ ਸੂਟ। ਦੇਖੋ ਆਪਣਾ ਇਹਦਾ ਮਸ਼ੀਨ ਵਰਕ ਦੇ ਨਾਲ ਹੀ ਆਪਾਂ ਤਿਆਰ ਕਰਵਾਇਆ। ਜ਼ਿਆਦਾ ਇਹਦੇ ਜਿਹੜਾ ਵਰਕ ਆਪਣਾ ਜਰੀ ਦਾ ਹੋਇਆ ਹੈਗਾ ਤੇ ਥ੍ਰੈਡ ਆਪਾਂ ਨੇ ਮੈਰੂਨ ਤੇ ਗ੍ਰੀਨ ਬਸ ਇਹਦੇ ਤੇ ਯੂਜ਼ ਕੀਤਾ ਹੋਇਆ ਹੈਗਾ। ਦੇਖੋ ਇਦਾਂ ਇਹਦੇ ਘੇਰੇ ਦੇ ਉੱਪਰ ਆ ਗਿਆ ਵਰਕ, ਨੈਕ ਤੇ ਇਹਦੇ ਕੋਈ ਵਰਕ ਨਹੀਂ ਹੈਗਾ ਤੇ ਇਹਦੇ ਬਾਹਾਂ ਦੇ ਉੱਪਰ ਆ ਗਿਆ ਵਰਕ, ਇਹ ਵਾਲਾ ਬਾਹਾਂ ਤੇ ਆ ਗਿਆ। ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਤੇ ਨਾਲ ਦੇਖੋ ਇਹਦੇ ਆਪਾਂ ਨੇ ਕੰਟਰਾਸਟ ਦੇ ਵਿੱਚ ਦੁਪੱਟਾ ਤਿਆਰ ਕਰਵਾਇਆ ਹੈਗਾ, ਮੈਰੂਨ ਕਲਰ ਦਾ ਦੁਪੱਟਾ ਤਿਆਰ ਆ। ਦੇਖੋ ਇਹਦੇ ਨਾਲ ਮੈਰੂਨ ਕਲਰ ਦੇ ਵਿੱਚ ਇਦਾਂ ਕੰਟਰਾਸਟ ਦੇ ਵਿੱਚ ਦੁਪੱਟਾ ਤਿਆਰ ਆ ਗਿਆ ਇਹਦੇ ਨਾਲ, ਕਿਉਂਕਿ ਜਿਹੜਾ ਵਿੱਚ ਥ੍ਰੈਡ ਸੀਗਾ ਨਾ ਮੈਰੂਨ, ਉਹੀ ਆਪਣੇ ਦੇ ਨਾਲ ਦੁਪੱਟਾ ਕਰਾਇਆ ਹੈਗਾ। ਤੁਸੀਂ ਸੇਮ ਕਲਰ ਦਾ ਕਰਵਾਉਣਾ ਤਾਂ ਆਪਣਾ ਸੇਮ ਦਾ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ। ਦੇਖੋ ਇਹ ਕਾਫੀ ਸੋਹਣਾ ਸੂਟ ਆਪਣਾ ਤਿਆਰ ਹੋਇਆ। ਜਿਵੇਂ ਤੁਹਾਨੂੰ ਪਸੰਦ ਹੋਇਆ ਇਹ ਸੇਮ ਡਿਜ਼ਾਈਨ ਦੇ ਨਾਲ ਕਰਾਉਣਾ, ਸੇਮ ਡਿਜ਼ਾਈਨ ਦੇ ਨਾਲ ਕਰਾ ਸਕਦੇ ਹੋ, ਸੇਮ ਫੈਬਰਿਕ ਦੇ ਵਿੱਚ ਕਰਾ ਸਕਦੇ ਹੋ। ਫੈਬਰਿਕ ਚੇਂਜ ਕਰਨੀ ਹੈ, ਵਰਕ ਚੇਂਜ ਕਰਨਾ ਹਨਾ, ਇਹਦਾ ਤੁਸੀਂ ਆਪਣਾ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਵਗੈਰਾ ਦੀ ਡਿਟੇਲ, ਫੈਬਰਿਕ ਦੀ ਤੇ ਵਰਕ ਕਿਵੇਂ ਐਡ ਕਰਨਾ, ਸਕਿਪ ਕਰਨਾ, ਸਾਰੀ ਆਪਾਂ ਡਿਟੇਲ ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਵਿੱਚ। ਜਿਵੇਂ ਵੀ ਤੁਹਾਡੀ ਪਸੰਦ ਹੋਈ ਹੈ ਨਾ, ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।